ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਗੋਸਾ ਡੇਅਰੀ ਫਾਰਮ ਚੈਨਲ ਤੇ। ਤੀਹ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਵੀਡੀਓ ਕਵਰ ਕਰ ਰਹੇ ਆ। ਆਪਣੇ ਪਿੰਡੋਂ ਸਿੱਖਾਂ ਦੇ ਕੋਠੇ ਵੱਜਦੇ ਆ, ਸੂਏ ਦੀ ਪਾਰਟੀ ਦੇ ਬਾਈਆਂ ਦੇ ਮਕਾਨ ਆ। ਝੋਟੀ ਆ, ਦੂਜੇ ਸੂਏ ਸੂਈ ਆ, ਚੰਗਾ ਦੁੱਧ ਰਿਕਾਰਡ ਆ, ਸਿੰਗਲ ਹੱਡੀ ਚ ਆ, ਬਹੁਤ ਜ਼ਿਆਦਾ ਸੋਹਣੀ ਤੇ ਸ਼ਕੀਨ ਆ ਮਿੱਤਰੋ। ਦੁੱਧ ਦੀ ਕੁਆਲਿਟੀ ਵੀ ਬਾਈ ਬਹੁਤ ਸੋਹਣੀ ਦੱਸਦਾ, ਤਾਹਾਂ ਤੋਂ ਵੀ ਲੈਗ ਸਕੋਰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਸਾਰੀ ਗੱਲਬਾਤ ਕਰਾਂਗੇ ਮਾਲਕਾਂ ਨਾਲ, ਪੁੱਛਾਂਗੇ ਕੀ ਰਿਕਾਰਡ ਹੈ, ਕੀ ਗੱਲਬਾਤ ਹੈ। ਸੋਹਣੀ ਹੈ ਝੋਟੀ, ਆਜੋ ਤੁਹਾਡੀ ਮਾਲਕਾਂ ਨਾਲ ਕਰਾਉਂਦੇ ਆ ਗੱਲ। ਜੀ ਸਤਿ ਸ੍ਰੀ ਅਕਾਲ ਜੀ ਅੰਕਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਨਾਂ ਦੱਸੋ ਜੀ ਆਪਣਾ।
ਨਾਮ ਜੀ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਜੇ ਆਪਾਂ ਹੁਣ ਸਿੱਧੀ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਝੋਟੀ ਦਾ?
ਹਾਂ ਜੀ। ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਹੈ। ਕਿੰਨਾ ਦੁੱਧ ਤਿਆਰ ਹੈ?
ਬਾਰਾਂ ਲੀਟਰ।
ਬਾਰਾਂ ਲੀਟਰ ਦੁੱਧ ਤਿਆਰ ਹੈ ਸੱਜਣੋ, ਚੈੱਕ ਕਰ ਲਓ ਤੁਸੀਂ। ਸੋਹਣਾ ਚਬਾਈ ਵਾਲਾ ਮੋਟਾ ਥਣ ਲੱਗਿਆ ਤੇ ਸਿੰਗ ਵੀ ਬਹੁਤ ਜ਼ਿਆਦਾ ਸੋਹਣਾ, ਨੇੜਿਓਂ ਮੋੜਿਆ ਕੁੰਡੀ, ਵਜਨ ਬਿੱਡ। ਜੇ ਕੱਦ ਕਾਠ ਦੀ ਗੱਲ ਕਰਾਂ ਨਾ, ਬਹੁਤ ਸੋਹਣੀ ਹੈ ਤੇ ਲੰਮੀ ਉੱਚੀ ਵੀ ਬਹੁਤ ਹੈ। ਅੰਡਰ ਕੁਆਲਿਟੀ ਚੈੱਕ ਕਰ ਲਓ ਸੱਜਣੋ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ, ਸੋਹਣੀ ਹੈ। ਜੇ ਆਪਾਂ ਇੱਕ ਗੱਲ ਹੋਰ ਕਰੀਏ ਅੰਕਲ, ਜਿਹੜੀ ਆਹ ਪੰਜਵੀਂ ਨਾਲ ਬਚੀ ਜੀ, ਇਹ ਚੱਲਦੀ ਤਾਂ ਨਹੀਂ?
ਨਾ, ਇਹ ਨਹੀਂ ਚੱਲਦੀ।
ਠੀਕ ਹੈ ਜੀ, ਧੰਨਵਾਦ। ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਨਾ, ਬਾਕੀ ਇਹਨਾਂ ਨਾਲ ਮੇਨ ਜਿਹੜੀ ਗੱਲ ਹੈ ਨਾ ਉਹ ਕਰਦੇ ਆ। ਅੰਕਲ ਜੇ ਹੁਣ ਆਪਾਂ ਗੱਲ ਕਰੀਏ ਇਹਦੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਚਾਰ ਦਿਨ ਹੋਏ।
ਚਾਰ ਦਿਨ ਹੋਇਆ। ਤੇ ਇਹ ਜੇ ਆਪਾਂ ਬੱਚਾ ਦਿਖਾਈਏ ਨਾ ਇੱਕ, ਆਹ ਆਹ ਮਿੱਤਰੋ ਮੇਲ ਕਾਫ ਹੈ, ਮਾਗਰ ਕੱਟਾਗਾ। ਅੰਕਲ ਆਹ ਜਿਹੜਾ ਬੱਚਾ ਹੈ ਹਨਾ, ਆਪਾਂ ਇਹਦੀ ਗਰੋਥ ਦੇਖ ਰਹੇ ਹਾਂ ਵੀ ਚਲੋ ਥੋੜੀ ਜੀ ਸੋਢਾਪਨ ਹੈ ਹਨਾ, ਇਹ ਕਾਰਨ ਕੀ ਹੋਇਆ ਸੀ?
ਹੂੰ। ਇਹ ਦਸ ਕੁ ਦਿਨ ਪਹਿਲਾਂ ਸੂਪੀ।
ਦਸ ਦਿਨ ਪਹਿਲਾਂ ਸੂਈ।
ਹੂੰ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ। ਇਹ ਵੀ ਚੰਗੀ ਗੱਲ ਹੈ ਹਨਾ। ਅੰਡਰ ਤੇ ਨਾੜਾ ਨੂੜਾ ਬਹੁਤ ਸੋਹਣੀਆਂ ਨਾ। ਤੇ ਜੇ ਮੈਂ ਤੁਹਾਨੂੰ ਥਣ ਦੀ ਗੱਲ ਕਰਾਂ ਨਾ, ਚਵਾਈ ਵਾਲਾ ਮੋਟਾ ਥਣ ਲੱਗਿਆ। ਤੇ ਹੋਰ ਧਾਰ ਧੂਰ ਦੀ ਸਾਫ ਅੰਕਲ?
ਹਾਂ ਜੀ ਹਾਂ, ਸਾਮ।
ਠੀਕ ਹੈ। ਜੇ ਹੁਣ ਆਪਾਂ ਦੁੱਧ ਦੀ ਗੱਲ ਕਰੀਏ, ਨੈਟ ਜਮਾ ਕਿੰਨਾ ਤਿਆਰ ਹੈ? ਪੀਕ ਵਾਲਾ ਬਾਰਾਂ ਲੀਟਰ ਤਿਆਰ ਆ ਤਸੱਲੀ ਵਾਲਾ।
ਬਾਰਾਂ ਲੀਟਰ। ਹਾਂ। ਹੂੰ।
ਠੀਕ ਹੈ। ਤੇ ਪਹਿਲੇ ਸੂਏ ਨੇ ਕਿੰਨਾ ਦੁੱਧ ਕੱਢਿਆ ਸੀ?
ਪਹਿਲੇ ਸੂਏ ਨੇ ਦਿੱਤਾ ਸੀ ਦਸ ਲੀਟਰ।
ਦਸ ਲੀਟਰ। ਜੇ ਹੁਣ ਆਪਾਂ ਆਹ ਬੱਚੇ ਦੀ ਗੱਲ ਕਰੀਏ, ਜੇ ਅੰਕਲ ਹੁਣ ਆਪਾਂ ਇਹਦੇ ਪਹਿਲੇ ਸੂਏ ਵਾਲੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ, ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਨੇ?
ਹੂੰ। ਇਹਨੇ ਗਿਆਰਾਂ ਲੀਟਰ।
ਗਿਆਰਾਂ ਲੀਟਰ ਜਮਾ ਤਸੱਲੀ ਵਾਲਾ ਅੰਕਲ?
ਹਾਂ ਜੀ।
ਠੀਕ ਹੈ। ਲਓ ਵੀ ਸੱਜਣੋ, ਤੁਹਾਨੂੰ ਮੈਂ ਮਾਗਰੋਂ ਦਿਖਾਵਾਂ ਨਾ, ਬਹੁਤ ਜ਼ਿਆਦਾ ਚੌੜੀ ਹੈ। ਘਰ ਦੀ ਝੋਟੀ ਹੈ ਜੀ ਇਹ?
ਹਾਂ, ਘਰ ਦੀ ਹੈ।
ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ?
ਨਾ ਨਾ।
ਘਰੇਲੂ ਪਰਿਵਾਰ ਆ, ਕੰਮ ਧੰਦੇ ਵਾਲੇ ਬੰਦੇ ਆ ਮਿੱਤਰੋ। ਜੇ ਅੰਕਲ ਹੁਣ ਆਪਣੇ ਮਕਾਨ ਦੀ ਗੱਲ ਕਰੀਏ, ਘਰ ਦੀ, ਘਰ ਕਿੱਥੇ ਜੀ ਆਪਣਾ?
ਘਰ ਆ ਗਏ ਸਿੱਖਾਂ ਦੇ ਕੋਠੇ।
ਅਹ ਜਿਹੜਾ ਬੁਰਜ ਢਿੱਲਵਾਂ ਦੇ ਉੱਭੇ ਵਾਲਾ ਸੂਆ ਗਾ, ਬਾਰਡਰ ਬਾਕਸ ਕੋਲੋਂ ਹਨਾ ਸੂਆ ਜਾਂਦਾ ਜਿਹੜਾ, ਉਹ ਸੂਏ ਤੋਂ ਪਾਰਟੀ ਆਉਂਦੀ ਹੈ ਹਨਾ ਜੀ।
ਹਾਂ, ਸੂਏ। ਹਾਂ, ਸੂਏ। ਹਾਂ ਹਾਂ, ਸੂਏ ਤੋਂ।
ਤੇ ਫੋਨ ਨੰਬਰ ਬੋਲੋ ਜੀ ਆਪਣਾ। ਲੈ ਵੀਡੀਓ ਤੇ ਛੱਡ ਦਾਂਗੇ ਮਿੱਤਰੋ ਨੰਬਰ, ਥੱਲੇ ਚੈੱਕ ਕਰ ਲਿਓ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਬਾਰਾਂ ਲੀਟਰ ਬਾਈ।